ਬੀਤੀ ਰਾਤ ਬਲੌਂਗੀ ਪੁਲ ਉੱਤੇ ਦੋ ਗੁੱਟਾਂ ਦੇ ਤਾੜ-ਤਾੜ ਗੋਲੀਆਂ ਚੱਲੀਆਂ ਨੇ। ਦੱਸ ਦਿੰਦੇ ਹਾਂ, ਮੁੜ ਤੋਂ ਫਿਰ ਮੋਹਾਲੀ ਇੱਕ ਵਾਰ ਗੋਲੀਆਂ ਦੀ ਆਵਾਜ਼ ਦੇ ਨਾਲ ਗੂੰਜਿਆ। ਮਾਮਲਾ ਦੱਸਿਆ ਜਾ ਰਿਹਾ ਕਿ ਦੋ ਗੁੱਟਾਂ ਦੇ ਵਿੱਚ ਆਪਸੀ ਲੜਾਈ ਸੀ, ਜਿਸ ਨੂੰ ਲੈ ਕੇ ਇੱਕ ਗੁੱਟ ਵੱਲੋਂ ਦੂਜੇ ਗੁੱਟ ਦੇ ਉੱਤੇ ਪੰਜ ਫਾਇਰ ਜਿਹੜੇ ਦਾਗ ਦਿੱਤੇ ਤੇ ਜਿਸ ਦੇ ਵਿੱਚ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਹੈ। ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਰਾਤ ਜਿਹੜੀ ਘਟਨਾ ਹੋਈ ਹੈ, ਜਿਸ ਨੂੰ ਲੈ ਕੇ ਪੁਲਿਸ ਦੇ ਕੋਲ ਮਾਮਲਾ ਪਹੁੰਚ ਗਿਆ। ਬਲੌਂਗੀ ਥਾਣਾ ਨੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਸ ਨੂੰ ਲੈ ਕੇ ਜਿਸ ਗੁੱਟ ਵੱਲੋਂ ਗੋਲੀ ਚਲਾਈਆਂ ਗਈਆਂ ਨੇ, ਉਹਨਾਂ ਨੌਜਵਾਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਵੀ ਸੁਣੋ ਬਲੌਂਗੀ ਥਾਣਾ ਐਸਐਚਓ ਨੇ ਹੋਰ ਕੀ ਕਿਹਾ।
ਦਾ ਮਾਮਲਾ ਸਾਹਮਣੇ ਆਇਆ ਕਿ ਹੁਣ ਤੱਕ ਕਿਹੜੀ ਗੱਲ ਹੋਈ?
ਇੱਕ ਨਾ ਫਾਇਰਿੰਗ ਜਿਹੜੀ ਹੋਈ ਸੀਗੀ 16-17 ਦੀ ਜਿਹੜੀ ਦਰਮਿਆਨੀ ਰਾਤ ਹੈ, ਉਸ ਨੂੰ ਫਾਇਰਿੰਗ ਦੀ ਘਟਨਾ ਸਾਡੇ ਸਾਹਮਣੇ ਆਈ ਸੀਗੀ ਜੀ, ਜਿਸ ਤੇ ਅਸੀਂ ਐਕਸ਼ਨ ਲੈਂਦੇ ਹੋਏ FIR ਦਰਜ ਕੀਤੀ। ਇਹ ਮਾਮਲਾ ਇੱਕ ਧਰਮਵੀਰ ਸਿੰਘ ਸਨ of Balwinder Singh ਅਤੇ ਦੂਸਰਾ ਜਿਹੜਾ ਮੁੰਡਾ ਹੈਗਾ ਰਾਜਪ੍ਰੀਤ ਸਿੰਘ ਸਨ of Kashmir Singh, ਜੋ ਕਿ ਆਪਣੀ i20 ਕਾਰ ਵਿੱਚ ਇੱਥੇ ਕੋਈ ਗੱਲਬਾਤ ਜਿਹੜੀ ਇਹਨਾਂ ਦੀ ਕਹਾ ਸੁਣੀ ਗੁਰਜੋਤ ਸਿੰਘ ਸਨ of Arshpreet Singh, ਜੋ ਕਿ ਕੰਬਾਲੀ ਪਿੰਡ ਦੇ ਰਹਿਣ ਵਾਲੇ ਨੇ ਜੀ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਗੱਲਬਾਤ ਹੋ ਗਈ ਸੀਗੀ 15/4/2024 ਨੂੰ 68 ਸੈਕਟਰ ਦੇ ਬਾਹਰ, ਤੇ ਉਸ ਦੇ ਰਾਜ਼ੀਨਾਮੇ ਦੇ ਸੰਬੰਧ ਵਿੱਚ ਇਹ ਇੱਥੇ ਗਏ ਸੀਗੇ। ਤੇ ਉਹ ਜਦੋਂ ਇਹ ਉੱਥੇ ਪੁੱਜੇ ਨੇ ਜੀ, ਦੋ ਗੱਡੀਆਂ ਵਿੱਚ ਸਵਾਰ ਹੋ ਕੇ ਕੁਝ ਲੋਕ ਉੱਥੇ ਆਏ ਨੇ, ਜੋ ਕਿ ਇਹਨਾਂ ਦੀ ਗੱਡੀ ਖੋਲ੍ਹਣ ਤੋਂ ਪਹਿਲਾਂ ਹੀ, ਥੱਲੇ ਉਤਰਨ ਤੋਂ ਪਹਿਲਾਂ ਹੀ ਇਹਨਾਂ ਤੇ ਫਾਇਰ ਕਰ ਦਿੰਦੇ ਨੇ ਜੀ, ਤੇ ਫਾਇਰ ਕਰਕੇ ਉੱਥੋਂ ਮੌਕੇ ਤੋਂ ਭੱਜ ਜਾਂਦੇ ਨੇ ਜੀ।
ਕਿੰਨੇ ਕੁ ਫਾਇਰਿੰਗ ਕੀਤੀ ਗਈ? ਕੋਈ
ਇਸ ਵਿੱਚ ਟੋਟਲ ਜਿਹੜੀ ਗੱਡੀ ਤੇ ਜਿਹੜੀ ਫਾਇਰਿੰਗ ਹੋਈ ਹੈ ਜੀ, ਤਿੰਨ ਗੋਲੀਆਂ ਉੱਥੇ ਲੱਗੀ ਹੋਈ ਸਾਨੂੰ ਮਿਲੀ ਹੈ ਗੱਡੀ ਤੇ, ਦੋ ਡਰਾਈਵਰ ਸਾਈਡ, ਇੱਕ ਕੰਡਕਟਰ ਸਾਈਡ ਤਾਕੀ ਤੇ।
ਇਸ ਵਿੱਚ ਕੋਈ ਗ੍ਰਿਫਤਾਰ ਹੋਇਆ ਹੈ?
ਤੇ ਇਸ ਵਿੱਚ ਆਪਾਂ ਇੱਕ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ ਜੀ, ਜੋ ਕਿ ਗੁਰਜੋਤ ਸਿੰਘ ਹੈਗਾ, ਜੋ ਕੰਬਾਲੀ ਪਿੰਡ ਦਾ ਰਹਿਣ ਵਾਲਾ ਹੈ ਜੀ।
ਸਰ, ਇਹ ਕੁੱਲ ਕਿੰਨੇ ਕੁ ਵਿਅਕਤੀ ਸ਼ਾਮਲ ਨੇ?
ਇਸ ਵਿੱਚ as per the statement of the Dharamvir Singh and Rajpreet Singh, ਇਹਨਾਂ ਨੇ ਦੱਸਿਆ ਵੀ ਇਹ ਕੁੱਲ 7-8 ਹੋਰ ਵਿਅਕਤੀ ਸੀਗੇ, ਦੋ ਇਹਨਾਂ ਦਾ ਨਾਮ ਲਿਖਾ ਤਾਂ ਕਰੀਬ 10 ਦੇ ਕਰੀਬ ਬੰਦੇ ਸੀਗੇ ਜੀ।
ਸਰ, ਇਸ ਵਾਰਦਾਤ ਕਿੰਨੇ ਕੁ ਅਸਲੇ ਵਰਤੇ ਗਏ ਨੇ, ਸਾਹਮਣੇ ਆਇਆ?
ਇਸ ਵਿੱਚ ਸਾਡੀ ਤਫਤੀਸ਼ ਦੇ ਮੁਤਾਬਕ ਦੋ ਅਸਲਿਆਂ ਦਾ ਤਾਂ ਸਾਨੂੰ ਪਤਾ ਲੱਗ ਰਿਹਾ ਹੈ ਜੀ, ਕਿਉਂਕਿ ਖੋਲ ਜਿਹੜੇ ਹੈਗੇ ਆ, ਇੱਕ 9 mm ਦੇ ਨੇ ਦੋ ਖੋਲ, ਮਤਲਬ ਇੱਕ ਗੋਲੀ ਮਿਲੀ ਹੈ ਤੇ ਇੱਕ ਖੋਲ ਮਿਲਿਆ ਉਸਦਾ 9 mm ਦਾ, ਤੇ ਦੂਸਰੇ ਜਿਹੜੇ ਹੈਗੇ ਆ ਚਾਰ ਖੋਲ ਜਿਹੜੇ ਮਿਲੇ ਆ, ਉਹ ਸਾਨੂੰ 32 ਬੋਰ ਦੇ ਨੇ ਮਿਲੇ।
ਸਰ, ਇਹਦੇ ਵਿੱਚ ਕੋਈ ਜ਼ਖਮੀ ਵੀ ਹੋਇਆ ਜੀ ਗੋਲੀਆਂ ਚੱਲੀਆਂ?
ਨਹੀਂ, ਜ਼ਖਮੀ ਨਹੀਂ ਹੋਇਆ ਜੀ ਇਸ ਵਿੱਚ।
ਸਰ, ਇਹ
ਕਿੰਨੇ ਕੁ ਰਾਉਂਡ ਫਾਇਰ?
ਟੋਟਲ 6 ਰਾਉਂਡ ਫਾਇਰ ਹੋਏ ਨੇ ਜੀ, ਇੱਕ ਮਿਸਫਾਇਰ ਜਾਪਦਾ ਲੱਗਦਾ, ਕਿਉਂਕਿ ਜਿਹੜੀ ਗੋਲੀ ਆਪਾਂ ਨੂੰ ਮਿਲੀ ਹੈ ਉਹ ਸਾਬਤ ਨੇ, ਸਾਬੂਤ ਹੈ ਜੀ।
ਜਾਨੋਂ ਮਾਲ ਲਈ?
ਜਾਨੋਂ ਮਾਰ ਦੇ ਦੇਖੋ, ਜਿਹੜੀ ਤਾਕੀ ਤੇ ਗੱਡੀ ਜਿਹੜੀ ਗੋਲੀਆਂ ਲੱਗੀਆਂ, ਉਹ ਤਾਕੀ ਤੇ ਲੱਗੀਆਂ ਨੇ ਜੀ, ਤੇ ਤਾਕੀ ਤੇ ਉਹ ਗੋਲੀ ਵੱਜ ਵੀ ਸਕਦੀ ਸੀ ਜੀ, ਉਹ ਗੋਲੀ ਵੱਜ ਵੀ ਸਕਦੀ ਸੀ ਉਹਨਾਂ ਤੇ ਜੀ।
ਸਰ, ਕਿਹੜੀ ਕਿਹੜੀ ਧਾਰਾ ਦੇ ਪਰਚਾ ਦਰਜ ਕਰ ਲਿਆ?
ਇਹ ਆਪਾਂ 307 IPC, 336, 341, 148, 49, 25, 27 arms act ਦੇ ਤਹਿਤ ਇਹ ਆਪਾਂ ਪਰਚਾ ਦਰਜ ਕੀਤਾ ਹੋਇਆ ਜੀ।
ਤੇ ਕੋਰਟ 'ਚ ਪੇਸ਼ ਕਰ ਰਹੇ?
ਹਾਂਜੀ, ਆਪਾਂ ਕਰਾਂਗੇ ਜੀ, ਅੱਜ ਕਰਾਂਗੇ।
ਸਰ, ਇਹਨਾਂ ਦਾ ਕੋਈ ਪਤਾ ਲੱਗਿਆ ਕਿਹੜੇ ਗੈਂਗ ਨਾਲ ਸੰਬੰਧ ਜਾਂ ਹਥਿਆਰ ਕਿੱਥੋਂ ਆਏ ਨੇ?
ਨਹੀਂ, ਫਿਲਹਾਲ ਗੈਂਗ ਦਾ ਕੋਈ ਨਹੀਂ ਪਤਾ ਲੱਗ ਰਿਹਾ ਇਸ ਵਿੱਚ ਲੱਗਿਆ ਹੈ ਆਪਾਂ ਨੂੰ। ਇਹ ਥੋੜਾ ਆਪਾਂ ਨੂੰ ਪਤਾ ਲੱਗਿਆ, ਜਿਹੜਾ ਗੁਰਜੋਤ ਸਿੰਘ ਹੈ, ਜਿਹੜਾ ਆਪਾਂ ਬੰਦਾ ਗ੍ਰਿਫਤਾਰ ਕੀਤਾ ਇਸ ਵਿੱਚ, ਇਸ ਦੀ ਉਮਰ 25 ਕੁ ਸਾਲ ਹੈਗੀ ਹੈ, ਕੰਬਾਲੀ ਪਿੰਡ ਦਾ ਰਹਿਣ ਵਾਲਾ ਹੈ ਤੇ ਇਸ ਦਾ ਜਿਹੜਾ ਜੋ FIR ਦੇ ਵਿੱਚ ਇਸ ਦਾ ਜੋ ਸਹਿ ਦੋਸ਼ੀ ਹੈ ਜੀ ਹਰਸ਼ਪ੍ਰੀਤ ਸਿੰਘ, ਉਹ ਵੀ ਕੰਬਾਲੀ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹ ਐਕਚੁਅਲੀ ਧਰਮਵੀਰ ਸਿੰਘ ਦੇ ਕਲਾਸਮੇਟ ਦੱਸੇ ਜਾ ਰਹੇ ਨੇ ਜੀ, ਜੋ ਕਿ ਸੰਤ ਈਸਰ ਸਿੰਘ ਸਕੂਲ ਸੈਕਟਰ 70 ਵਿੱਚ ਜਿਹੜਾ ਸਕੂਲ ਹੈਗਾ, ਉਸ ਵਿੱਚ ਇਹ 2017 ਤੱਕ ਇਕੱਠੇ ਪੜ੍ਹੇ ਨੇ ਜੀ। ਉਦੋਂ ਤੋਂ ਹੀ ਇਹਨਾਂ ਦੀ ਮਾੜੀ ਮੋਟੀ ਇਹਨਾਂ ਦੇ ਵਿੱਚ ਕੋਈ ਖਿੱਚਾਤਾਨੀ ਹੈਗੀ ਹੈ ਜੀ। ਇਸ ਚੀਜ਼ ਨੂੰ ਲੈ ਕੇ ਇਹਨਾਂ ਦਾ ਜੋ 15/4/2024 ਨੂੰ ਉੱਥੇ ਝਗੜਾ ਵੀ ਹੋਇਆ ਸੀਗਾ 68 ਵਿੱਚ।